ਮੈਂ ਇੱਕ ਕਹਾਣੀ ਲਿਖੀ ਸੀ, ਜਦੋਂ ਧੀ ਨੇ ਬੁੱਢੇ ਬਾਪ ਨੂੰ ਹਿੱਕ ਨਾਲ ਲਾਇਆ। ਇੱਕ ਬਜ਼ੁਰਗ ਦੀ ਪਤਨੀ ਦੀ ਡੈਥ ਹੋ ਗਈ ਤੇ ਉਸ ਦੀ ਡੈਥ ਤੋਂ ਬਾਅਦ ਉਹ ਆਪਣੇ ਨੂੰਹ ਪੁੱਤਰ ਕੋਲ ਰਹਿੰਦਾ ਸੀ। ਨੂੰਹ ਉਸ ਨੂੰ ਪਸੰਦ ਨਹੀਂ ਸੀ ਕਰਦੀ, ਨੂੰਹ ਉਸ ਨੂੰ ਇੱਕ ਬੋਝ ਸਮਝਦੀ ਸੀ, ਪਰ ਨੂੰਹ ਨੂੰ ਉਸ ਦੀ ਜ਼ਮੀਨ ਜਾਇਦਾਦ ਨਾਲ ਬਹੁਤ ਪਿਆਰ ਸੀ। ਉਹ ਗੱਲਾਂ ਗੱਲਾਂ 'ਚ ਹਰ ਵੇਲੇ ਆਪਣੇ ਪਤੀ ਨੂੰ ਸਿਖਾਉਂਦੀ ਰਹਿੰਦੀ ਵੀ ਕਿਸੇ ਤਰ੍ਹਾਂ ਸਾਰੀ ਜ਼ਮੀਨ ਜਾਇਦਾਦ ਆਪਣੇ ਨਾਂ ਕਰ ਲਓ, ਇਹ ਨਾ ਹੋਵੇ ਇਹਨਾਂ ਦੇ ਤੁਰ ਜਾਣ ਤੋਂ ਬਾਅਦ ਤੁਹਾਡੀ ਭੈਣ ਵੀ ਇਹਦੇ ਵਿੱਚੋਂ ਬਰਾਬਰ ਦਾ ਹਿੱਸਾ ਮੰਗੇ। ਜੇ ਇਹਨਾਂ ਕੋਲੋਂ ਜਿਉਂਦੇ ਕਰਾ ਲਓਗੇ ਤਾਂ ਸਭ ਕੁਝ ਤੁਹਾਡਾ ਹੋ ਜਾਏਗਾ, ਨਹੀਂ ਤੇ ਤੁਹਾਡੀ ਭੈਣ ਵੀ ਕੱਲ੍ਹ ਤੋਂ ਉਹਨੂੰ ਹਿੱਸਾ ਮੰਗੇਗੀ। ਉਸਨੇ ਕਿਹਾ, ਨਹੀਂ ਨਹੀਂ, ਮੇਰੀ ਭੈਣ ਇਸ ਤਰ੍ਹਾਂ ਦੀ। ਉਸਨੇ ਕਿਹਾ, ਨਹੀਂ, ਵਕਤ ਦਾ ਕੋਈ ਪਤਾ ਨਹੀਂ ਹੋਇਆ। ਉਹ ਵੀ ਉਹਦੀਆਂ ਗੱਲਾਂ 'ਚ ਆ ਗਿਆ ਤੇ ਆਪਣੇ ਬਾਪ ਨੂੰ ਕਹਿਣ ਲੱਗਾ ਕਿ ਪਿਤਾ ਜੀ, ਜੋ ਕੁਛ ਹੈ ਤਾਂ ਤੁਹਾਡਾ ਹੀ ਹੈ, ਪਰ ਮੈਂ ਥੋੜ੍ਹਾ ਜਿਹਾ ਕੰਮ ਖੋਲ੍ਹਣਾ ਹੈ, ਜੇ ਤੁਸੀਂ ਮੈਨੂੰ ਥੋੜ੍ਹਾ ਜਿਹਾ ਆਪਣੇ ਪੈਸਿਆਂ ਵਿੱਚੋਂ ਜਾਂ ਜ਼ਮੀਨ ਵਿੱਚੋਂ ਕੁਛ ਮੇਰੇ ਹਿੱਸੇ ਕਰ ਦਿਓ ਤਾਂ ਮੈਨੂੰ ਜਰਾ ਕੰਮ ਕਰਨਾ ਸੌਖਾ ਹੋ ਜਾਏਗਾ। ਉਹਨੇ ਕਿਹਾ, ਕੋਈ ਗੱਲ ਨਹੀਂ, ਜਿਉਂਦਿਆਂ ਵੀ ਤੇਰਾ ਅਤੇ ਮੇਰੇ ਮਰਨ ਤੋਂ ਬਾਅਦ ਵੀ ਤੇਰਾ, ਤੂੰ ਮੇਰੇ ਕੋਲ ਹੁਣੇ ਲਿਖਵਾ ਲੈ। ਉਹਨੇ ਸਾਰਾ ਕੁਛ ਆਪਣੇ ਪੁੱਤਰ ਦੇ ਨਾਂ ਕਰਾ ਦਿੱਤਾ। ਬਸ ਪੁੱਤਰ ਦੇ ਨਾਂ 'ਤੇ ਹੋਣ ਦਾ ਦੇਰ ਸੀ, ਪੁੱਤਰ ਨੇ ਤਾਂ ਕੀ ਕਹਿਣਾ ਸੀ, ਪਰ ਨੂੰਹ ਦੀਆਂ ਨਜ਼ਰਾਂ ਬਦਲ ਗਈਆਂ। ਨੂੰਹ ਹੁਣ ਕਹਿਣ ਲੱਗੀ ਕਿ ਮੇਰੇ ਕੋਲ ਤੇਰੇ ਰੋਟੀ ਪਿਓ ਦੀ ਨਹੀਂ ਪੱਕਦੀ, ਇਹਨੂੰ ਹੁਣ ਬਿਰਧ ਆਸ਼ਰਮ ਕਾ ਛੱਡ ਆ, ਆਪਣਿਆਂ ਵਰਗੇ ਕੋਲ ਬੈਠੇਗਾ, ਹੱਸੇਗਾ, ਖੇਡੇਗਾ, ਗੱਲ ਕਰੇਗਾ, ਇਹਦਾ ਮਨ ਲੱਗਾ ਰਹੇਗਾ। ਪੁੱਤਰ ਵੀ ਕਹਿਣ ਲੱਗਾ, ਗੱਲ ਤਾਂ ਤੇਰੀ ਠੀਕ ਹੈ, ਘਰ ਇਕੱਲਾ ਬੈਠਾ ਬੰਦਾ ਕੀ ਕਰੇ, ਇਹਨੂੰ ਮੈਂ ਬਿਰਧ ਆਸ਼ਰਮ ਛੱਡ ਆਉਣਾ। ਕੋਈ ਸ਼ੱਕ ਨਹੀਂ, ਬਿਰਧ ਆਸ਼ਰਮ ਦੇ ਵਿੱਚ ਆਪਣੇ ਵਰਗੇ ਹੁੰਦੇ, ਪਰ ਇੱਕ ਗੱਲ ਯਾਦ ਰੱਖੋ, ਆਪਣੇ ਨਹੀਂ ਹੁੰਦੇ, ਆਪਣੇ ਵਰਗੇ ਹੀ ਬਸ ਹੁੰਦੇ ਨੇ, ਜਿਨ੍ਹਾਂ ਨੂੰ ਉਹਨਾਂ ਦੇ ਧੀਆਂ ਪੁੱਤਰ ਨਹੀਂ ਝੱਲਦੇ ਤੇ ਉੱਥੇ ਛੱਡ ਜਾਂਦੇ ਨੇ। ਕੁਛ ਦਿਨਾਂ ਬਾਅਦ ਉਹਦੀ ਧੀ ਜਿਹੜੀ ਉਹਦੀ ਖਬਰ ਲੈਣ ਆਈ ਤੇ ਉਸਨੂੰ ਜਦੋਂ ਆਪਣੇ ਬਾਪੂ ਨਾ ਦਿਸਿਆ ਤੇ ਭਾਬੀ ਨੂੰ ਪੁੱਛਣ ਲੱਗੀ, ਭਾਬੀ, ਬਾਪੂ ਕਿੱਥੇ? ਉਹ ਕਹਿੰਦੀ, ਬਾਪੂ ਤੇ ਬਿਰਧ ਆਸ਼ਰਮ ਚਲਾ ਗਿਆ, ਉਹ ਕਹਿੰਦਾ ਸੀ ਮੇਰਾ ਇੱਥੇ ਜੀਅ ਨਹੀਂ ਲੱਗਦਾ। ਉਹ ਜੂੰ ਭੱਜੀ ਬਿਰਧ ਆਸ਼ਰਮ, ਜਦੋਂ ਜਾ ਕੇ ਦੇਖਿਆ ਤੇ ਪਿਓ ਇੱਕ ਮੰਜੀ ਦੇ ਉੱਤੇ ਇਕੱਠਾ ਹੋ ਕੇ ਪਿਆ। ਉਹਨੇ ਕਿਹਾ, ਬਾਪੂ, ਤੇਰੀ ਇਹ ਹਾਲਤ ਇਸ ਤਰ੍ਹਾਂ ਕਿਉਂ, ਤੁਸੀਂ ਕਿਉਂ ਇੱਥੇ ਆ ਗਏ? ਕਹਿੰਦੇ, ਪੁੱਤਰ, ਮੈਂ ਆਇਆ ਨਹੀਂ, ਮੈਨੂੰ ਤੇ ਧੋਖੇ ਨਾਲ ਇੱਥੇ ਛੱਡਿਆ ਗਿਆ। ਉਹਦੀਆਂ ਅੱਖਾਂ 'ਚੋਂ ਦੋਵਾਂ 'ਚੋਂ ਪਰਲ ਪਰਲ ਪਾਣੀ ਪੈ ਰਿਹਾ ਸੀ ਤੇ ਉਹ ਕਹਿੰਦੀ, ਬਾਪੂ, ਉੱਠੋ, ਤਿਆਰ ਹੋਵੋ, ਤੁਸੀਂ ਮੇਰੇ ਨਾਲ ਚੱਲੋ। ਉਹਨੇ ਕਿਹਾ, ਪੁੱਤਰ, ਹੁਣ ਮੈਂ ਤੇਰੇ ਨਾਲ ਕਿੱਦਾਂ ਜਾ ਸਕਦਾ, ਮੇਰੇ ਕੋਲ ਕੋ ਤਾਂ ਤੈਨੂੰ ਕੁਛ ਦੇਣ ਲਈ ਵੀ ਨਹੀਂ। ਕਹਿੰਦੀ, ਮੇਰੇ ਕੋਲ ਬਾਪ ਹੈ, ਮੇਰੇ ਕੋਲ ਬਹੁਤ ਕੁਛ ਹੈ। ਭਰਾ ਨੇ ਤਾਂ ਉਹ ਜ਼ਮੀਨ ਜਾਇਦਾਦ ਲਈ ਹੈ ਜਿਹੜੀ ਕਈ ਵਾਰੀ ਵੇਚੀ ਜਾਣੀ, ਕਈ ਵਾਰੀ ਖਰੀਦੀ ਜਾਣੀ, ਪਰ ਜਿਹੜੀ ਜਾਇਦਾਦ ਮੇਰੇ ਹਿੱਸੇ ਆਈ ਹੈ ਇਹਦਾ ਤਾਂ ਕੋਈ ਮੁੱਲ ਹੀ ਨਹੀਂ। ਇਹ ਕਹਿ ਕੇ ਉਹ ਗੱਡੀ 'ਚ ਬਿਠਾ ਕੇ ਆਪਣੇ ਪਿਓ ਨੂੰ ਆਪਣੇ ਨਾਲ ਲੈ ਗਈ ਤੇ ਰਸਤੇ ਦੇ ਵਿੱਚ ਪਿਓ ਸੋਚਦਾ ਜਾਂਦਾ ਸੀ, ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ, ਅੱਜ ਹੀ ਮੇਰਾ ਦੂਸਰਾ ਮੁੰਡਾ ਨਹੀਂ ਹੋਇਆ, ਜੇ ਅੱਜ ਇਹ ਮੁੰਡਾ ਹੁੰਦਾ ਤੇ ਮੈਨੂੰ ਕੋਈ ਵੀ ਆਪਣੇ ਕੋਲ ਨਾ ਰੱਖਦਾ। ਸੋ ਧੀਆਂ ਵੰਡਦੀਆਂ ਕੁਛ ਨਹੀਂ, ਧੀਆਂ ਤਾਂ ਮਾਪਿਆਂ ਨੂੰ ਪਿਆਰ ਕਰਦੀਆਂ, ਮਾਪਿਆਂ ਦੀ ਇੱਜ਼ਤ ਚਾਹੁੰਦੀਆਂ, ਮਾਪਿਆਂ ਦੇ ਕੋਲ ਵੱਧ ਤੋਂ ਵੱਧ ਸਮਾਂ ਬਿਤਾਉਣਾ ਚਾਹੁੰਦੇ ਆ ਤੇ ਪੁੱਤਰ ਬੁਢਾਪੇ ਵਿੱਚ ਮਾਪਿਆਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੁੰਦੇ। ਉਹਨਾਂ ਦੀ ਜ਼ਮੀਨ ਜਾਇਦਾਦ ਨਾਲ ਪਿਆਰ ਹੈ, ਉਹਨਾਂ ਨਾਲ ਕੋਈ ਪਿਆਰ ਨਹੀਂ, ਮਾਪੇ ਉਹਨਾਂ ਨੂੰ ਬੋਝ ਲੱਗਦੇ ਨੇ। ਇਸ ਕਰਕੇ ਧੀਆਂ ਨੂੰ ਕਦੇ ਵੀ ਦੁਤਕਾਰੋ ਨਾ, ਧੀਆਂ ਮਾਂ ਪਿਓ ਦੇ ਸਭ ਤੋਂ ਨੇੜੇ ਹੁੰਦੀਆਂ ਨੇ।